ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਈ ਕਬੂਤਰਾਂ ਵਾਲਾ ਵੀਰੋ, ਚੜ੍ਹਦੀ ਕਲਾ। ਤੇ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਬਾਈ, ਸਭ ਦਾ ਤਹਿ ਦਿਲੋਂ ਧੰਨਵਾਦ ਬਾਈ। ਤੁਹਾਡੇ ਪਿਆਰ ਸਦਕਾ ਹੀ ਵੀਡੀਓ ਬਣਦੀਆਂ ਨੇ ਕਬੂਤਰਾਂ ਦੀਆਂ। ਤੁਸੀਂ ਇੰਨਾ ਪਿਆਰ ਕਰਦੇ ਹੋ ਬਾਈ, ਜਿੰਨਾ ਵੀ ਕਹਿ ਦਵਾਂ। ਔਰ ਜਿਹੜੇ ਮੇਰੇ ਵੀਰਾਂ ਨੇ ਵੀਡੀਓ ਦੇਖ ਰਹੇ ਨੇ, ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਵੀਰ ਬਣ ਕੇ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਦਿਓ। ਉਹਦੇ ਕਿਹੜਾ ਬਾਈ ਤੁਹਾਨੂੰ ਪੈਸੇ ਲੱਗਣੇ ਹੈਗੇ, ਠੀਕ ਹੈ ਨਾ? ਵੀਡੀਓ ਤਾਂ ਤੁਸੀਂ ਊਂ ਵੀ ਦੇਖ ਰਹੇ ਹੋ, ਊਂ ਵੀ ਦੇਖ ਰਹੇ ਹੋ, ਤੇ ਆਪਣੇ ਸਬਸਕ੍ਰਾਈਬਰ ਵੱਧ ਜਾਣਗੇ ਔਰ ਤੁਹਾਡੇ ਕੋਲ ਹਰ ਇੱਕ ਵੀਡੀਓ ਆ ਜਾਇਆ ਕਰੂਗੀ ਜੋ ਵੀ ਆਪਾਂ ਪਾਇਆ ਕਰਾਂਗੇ, ਠੀਕ ਹੈ ਜੀ ਬਾਈ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਕਬੂਤਰ ਲੈ ਕੇ ਆਏਂਗੇ। ਤਿੰਨ ਸੌ ਦਾ ਇੱਕ, ਛੇ ਸੌ ਦੇ ਦੋ ਆ ਬਾਈ। ਤਿੰਨ ਸੌ ਦਾ ਇੱਕ, ਛੇ ਸੌ ਦੇ ਦੋ ਕਬੂਤਰ ਆ ਬਾਈ, ਜਿਹੜੇ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ, ਠੀਕ ਹੈ ਜੀ। ਆ ਤੁਸੀਂ ਮੇਰੇ ਮਗਰ ਦੇਖ ਰਹੇ ਹੋਗੇ, ਆ ਸਾਰੇ ਕਬੂਤਰ ਨੇ। ਤਿੰਨ ਸੌ ਦਾ ਇੱਕ ਹੈ ਬਾਈ, ਛੇ ਸੌ ਦੇ ਦੋ ਆ ਜੀ, ਠੀਕ ਹੈ ਜੀ। ਆ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਤੇ ਬਾਕੀ ਤੁਹਾਨੂੰ ਸ਼ੌਂਕ ਕਰਾਇਓ ਫੜ ਕੇ ਬਾਈ, ਇਹਨਾਂ ਦਾ ਕੱਲੇ ਕੱਲੇ ਦਾ ਸ਼ੌਂਕ ਕਰਾਵਾਂਗੇ ਬਾਈ, ਫੜ ਕੇ ਕਰਾਵਾਂਗੇ, ਠੀਕ ਹੈ। ਆਪਾਂ ਹੁਣ ਤੁਹਾਨੂੰ ਪਹਿਲਾ ਕਬੂਤਰ ਦਿਖਾਉਣ ਲੱਗਿਆਂਗੇ, ਠੀਕ ਹੈ ਜੀ। ਤਿੰਨ ਸੌ ਦਾ ਇੱਕ ਹੈ ਬਾਈ, ਛੇ ਸੌ ਦੇ ਦੋ ਆ ਬਾਈ ਇਹ। ਲਓ ਜੀ, ਕਰੋ ਸ਼ੌਂਕ। ਖੱਟੀਆਂ ਅੱਖਾਂ, ਪੂਰੀ ਨੋਕ, ਸਿਰ ਤੇ ਮਾੜੇ ਮਾੜੇ ਸੁੱਟਾ ਬਾਈ। ਇਹਨੂੰ ਕਈ ਵੀਰ ਜਾਣੀ ਕਿ ਹਰਿਆਣੇ ਵਾਲੇ ਕਹਿੰਦੇ ਆ, ਯੂਪੀ ਵਾਲੇ ਜਾਂ ਦਿੱਲੀ ਵਾਲੇ ਕਹਿੰਦੇ ਆ ਜਰਚੀ ਅੱਖਾਂ, ਠੀਕ ਹੈ ਜੀ। ਇਹਨੂੰ ਜਰਚੀ ਅੱਖਾਂ ਵੀ ਕਿਹਾ ਜਾਂਦਾ ਹਰਿਆਣੇ ਵਾਲਿਆਂ ਦੀਆਂ, ਤੇ ਉਹ ਆਪਾਂ ਕਹਿੰਦੇ ਖੱਟੀਆਂ ਅੱਖਾਂ, ਠੀਕ ਹੈ ਜੀ। ਪੀਲੀਆਂ ਖੱਟੀਆਂ ਅੱਖਾਂ ਨੇ, ਸਿਰ ਤੇ ਲਾਲ ਚੁੱਟਾ ਬਾਈ, ਦੋਏ ਅੱਖਾਂ 'ਚ ਦੋਏ ਅੱਖਾਂ ਪੀਲੀਆਂ ਬਾਈ, ਠੀਕ ਹੈ ਜੀ। ਲਓ ਜੀ, ਕਰ ਲਓ ਸ਼ੌਂਕ ਬਾਈ ਪਰਾਂ ਦਾ। ਫਰ ਦੇਖ ਲਓ ਬਾਈ, ਜਮਾ ਕੁੰਦਮੇ। ਕਰ ਲਓ ਸ਼ੌਂਕ ਬਾਈ ਪਰਾਂ ਦਾ, ਠੀਕ ਹੈ ਜੀ। ਤੇ ਆ ਲਓ ਜੀ, ਠੀਕ ਹੈ ਬਾਈ। ਇਹ ਆਹ ਇਹਦੇ ਪੰਜੇ ਆ ਬਾਈ, ਚੈੱਕ ਕਰੋ ਬਾਈ ਪੰਜੇ, ਠੀਕ ਹੈ ਜੀ ਬਾਈ। ਤੇ ਸਰਦਈ ਛਾਤਰੀ ਦੇ ਬਾਈ ਇਹ ਇਹ ਪਿਛਲੇ ਸਾਲ ਦੇ ਉੱਡੇ ਹੋਏ ਹੈਗੇ। ਜੇ ਗਾਂ ਤੁਸੀਂ ਉਡਾਉਣਾ ਚਾਹੋ ਤਾਂ ਉਡਾ ਵੀ ਸਕਦੇ ਹੋ ਬਾਈ, ਠੀਕ ਹੈ, ਉਡਾ ਵੀ ਸਕਦੇ ਹੋਗੇ। ਤੇ ਲਓ ਜੀ, ਲਿਆ ਬਾਈ, ਕੱਲਾ ਕੱਲਾ ਚੈੱਕ ਕਰਾਉਣਾ ਅੱਜ ਆਪਣੇ ਕਬੂਤਰ। ਲਓ ਜੀ, ਦੇਖੋ ਬਾਈ ਕਬੂਤਰ, ਕਬੂਤਰ ਦੇਖੋ ਤੁਸੀਂ, ਕਬੂਤਰ ਦੀ ਕਲੀਅਰਟੀ ਦੇਖੋ ਹੈਗੀ ਆ ਬਾਈ। ਇਹ ਲਓ ਜੀ ਬਾਈ ਜੀ, ਚੈੱਕ ਕਰੋ ਕਬੂਤਰ, ਲੈਂਥ ਦੇਖੋ ਕਬੂਤਰ ਦੀ ਕਿੰਨੀ ਲੰਬੀ ਹੈਗੀ, ਠੀਕ ਹੈ ਨਾ ਬਾਈ। ਲਓ ਜੀ, ਕੱਲਾ ਕੱਲਾ ਕਬੂਤਰ ਚੈੱਕ ਕਰਾਵਾਂਗੇ ਅੱਜ ਤੁਹਾਨੂੰ। ਲਓ ਜੀ ਮੇਰਾ ਵੀਰੋ, ਚੈੱਕ ਕਰੀ ਚੱਲੋ। ਲੈ ਵੀ ਮੁਰਤਰਾ ਫੜਾ। ਹੁਣ ਆਪਾਂ ਦਿਖਾਉਣਾ ਦੂਜਾ ਕਬੂਤਰ।
ਲੋ ਜੀ ਬਾਈ, ਦੂਜਾ ਕਬੂਤਰ ਫੇਰ ਹਾਜ਼ਰ ਹੈ ਤੁਹਾਡੇ ਲਈ। ਅੱਖਾਂ ਦੇਖੋ ਬਾਈ, ਚਿੱਟੀਆਂ ਅੱਖਾਂ, ਪਲਕਾਂ ਦੇਖੋ ਬਾਈ। ਇਹ ਕਬੂਤਰ ਦੋ ਦੋ ਹਜ਼ਾਰ ਦੇ ਵੀ ਨਹੀਂ ਮਿਲਦੇ ਇਹੋ ਜਿਹੇ ਕਬੂਤਰ। ਦੇਖੋ, ਸਿਰਫ ਤੁਹਾਨੂੰ ਤਿੰਨ ਸੌ ਚ ਦੇ ਰਹੇ ਹਾਂ ਬਾਈ ਆਪਾਂ। ਭੂਰੀ ਨੋਕ, ਚਿੱਟੀਆਂ ਅੱਖਾਂ, ਪਲਕਾਂ ਵੀ ਸੰਧੂਰੀ, ਆਹ ਲਾਲ ਚੁੱਟਾ ਬਾਈ, ਗਰਦਨ ਤੇ ਚੈੱਕ ਕਰ ਸਕਦੇ ਹੋ ਬਾਈ। ਠੀਕ ਹੈ ਜੀ ਬਾਈ, ਕਬੂਤਰ ਦੀ ਲੈਂਥ ਵੀ ਵਾਹਵਾ ਲੰਬੀ ਹੈਗੀ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਮੇਰਾ ਵੀਰੋ। ਇਹ ਵੀ ਸਰਦਈ ਢਾਂਗੇ ਤੇਗਾ, ਕਰ ਲਓ ਬਾਈ ਫਰਾਂ ਦਾ ਸ਼ੌਂਕ। ਤਿੰਨ ਸੌ ਦਾ ਇੱਕ ਹੈ ਬਾਈ, ਛੇ ਸੌ ਦੇ ਦੋ ਹੈਗੇ। ਜੇ ਗਾਂ ਕਿਸੇ ਨੇ ਬਾਜੀ ਛੱਡਣਾ, ਕੱਢ ਕੇ ਬਾਜੀ ਵੀ ਛੱਡ ਸਕਦਾ। ਠੀਕ ਹੈ ਬਾਈ ਜੀ, ਸਰਦਈ ਢਾਂਗੇ ਦੇ ਆ ਬਾਈ ਇਹ। ਲਓ ਜੀ ਬਾਈ, ਕਰੋ ਫਰਾਂ ਦਾ ਸ਼ੌਂਕ ਬਾਈ। ਠੀਕ ਹੈ ਜੀ, ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਮੇਰਾ ਵੀਰ। ਇਹਨਾਂ ਦੀ ਉਡਾਨ ਹੈਗੀ ਆ ਬਾਈ ਇੱਕ ਡੇਢ ਵਜੇ ਤੱਕ ਦੀ ਉਡਾਨ ਹੈ, ਫੁੱਲ ਗਰਮੀ ਚ। ਉਹਦਾ ਕਹਿੰਦੇ ਵੱਧ, ਪਰ ਆਪਾਂ ਤੁਹਾਨੂੰ ਇੱਕ ਡੇਢ ਵਜੇ ਤੱਕ ਦੀ ਉਡਾਨ ਦੱਸਦੇ ਹਾਂ ਬਾਈ। ਲਓ ਜੀ, ਹੁਣ ਤੁਹਾਨੂੰ ਦੂਜਾ ਕਬੂਤਰ ਵੀ ਚੈੱਕ ਕਰਾਉਣੇ ਆ ਬਾਈ। ਇਹ ਆਹ ਲਓ ਜੀ, ਕਰੋ ਚੈੱਕ ਬਾਈ, ਆ ਵੀ ਨਰ। ਠੀਕ ਹੈ ਜੀ ਬਾਈ, ਕਰ ਲਓ ਚੈੱਕ ਮੇਰਾ ਵੀਰੋ। ਲਓ ਜੀ, ਖੜਾਣ ਦੇਖੋ ਕਬੂਤਰ ਦੀ ਤੁਸੀਂ। ਠੀਕ ਹੈ ਬਾਈ, ਸਰਦਈ ਢਾਂਗੇ ਦੇ ਆਏ ਤੇ ਇਹਨਾਂ ਨੂੰ ਤੁਸੀਂ ਅਗਲੇ ਸਾਲ ਬਾਜੀ ਛੱਡ ਸਕਦੇ ਹੋ ਬਾਈ। ਪਿਛਲੇ ਸਾਲ ਵਾਲੇ ਕਬੂਤਰ ਇਹ, ਠੀਕ ਹੈ, ਜੋ ਰਹਿ ਗਏ ਸੀ, ਬਦਾਮ ਖਾਈ ਬੈਠੇ ਪਰ ਰਹਿ ਗਏ ਅਗਲੇ ਦੇ ਘਰੇ, ਛੱਡੇ ਨਹੀਂ ਗਏ, ਮੌਸਮ ਕੱਚੇ ਪੱਕੇ ਹੋ ਗਏ ਤੇ ਗਾਂ ਨੂੰ ਤੁਸੀਂ ਛੱਡ ਸਕਦੇ ਹੋ ਬਾਈ। ਠੀਕ ਹੈ ਬਾਈ ਜੀ, ਤਿੰਨ ਸੌ ਦਾ ਇੱਕ ਹੈ ਬਾਈ, ਕਰ ਲਓ ਬਾਈ ਚੈੱਕ। ਲਓ ਵੀ ਹੁਣ ਤੁਹਾਨੂੰ ਅਗਲਾ ਕਬੂਤਰ ਵੀ ਚੈੱਕ ਕਰਾਉਣਾ ਬਾਈ। ਇਹ ਤੋਂ ਬਾਅਦ ਅਗਲਾ ਕਬੂਤਰ ਚੈੱਕ ਕਰਾਉਣਾ ਮੇਰੇ ਵੀਰੋ। ਤੇ ਲਓ ਜੀ, ਅਗਲਾ ਨਰ ਫਿਰ ਚੈੱਕ ਕਰੋ। ਤੇ ਉਹਦੇ ਨਾਲ ਵੀ ਚੜ੍ਹਦੇ ਤੋਂ ਚੜ੍ਹਦੇ ਕਬੂਤਰ ਆ ਬਾਈ ਅੱਜ ਆਏ ਹੋਏ ਆਪਣੇ। ਲਓ ਜੀ, ਚਿੱਟੀਆਂ ਅੱਖਾਂ, ਭੂਰੀ ਨੋਕ, ਸਿਰ ਤੇ ਮਾੜੇ ਮਾੜੇ ਕਾਲੇ ਚੁੱਟਣੇ ਬਾਈ। ਚਿੱਟੀਆਂ ਅੱਖਾਂ, ਭੂਰੀ ਨੋਕ ਆ ਬਾਈ, ਸਿਰ ਤੇ ਮਾੜੇ ਮਾੜੇ ਕਾਲੇ ਚੁੱਟਾ ਬਾਈ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ, ਕਰ ਲਓ ਮੇਰਾ ਵੀਰ ਫਰਾਂ ਦਾ ਸ਼ੌਂਕ। ਠੀਕ ਹੈ ਜੀ, ਇਹ ਸਾਰੀ ਸਰਦਈ ਸਾਦਰੀ ਤੇ ਲੱਗੇ ਹੋਏ ਆ ਬਾਈ। ਤੇ ਅਗਲੇ ਸਾਲ ਤੁਸੀਂ ਕੱਢ ਕੇ ਵੀ ਉਡਾ ਸਕਦੇ ਹੋ, ਬਾਜੀ ਛੱਡ ਸਕਦੇ ਹੋ ਬਾਈ ਤੁਸੀਂ। ਠੀਕ ਹੈ ਜੀ, ਉੱਡੇ ਹੋਏ ਕਬੂਤਰ ਅਗਲੇ ਦੇ ਘਰੇ ਇੱਕ ਡੇਢ ਵਜੇ ਤੱਕ ਦੀ ਉਡਾਣ ਹੈ ਬਾਈ। ਪੰਜੇ ਦੇਖੋ ਹੈਗੇ ਆ ਬਾਈ, ਜਮਾ ਜਾਮਣੀ ਪੰਜੇ, ਖੁਸ਼ਕ ਪੰਜੇ ਆ ਬਾਈ, ਜਮਾ ਜਾਮਣੀ। ਠੀਕ ਹੈ ਜੀ, ਇੱਕ ਘਰ ਦੇ ਕਬੂਤਰ ਆਪਣੇ ਕੋਲ ਆਏ ਹੋਏ। ਲਿਆ ਵੀ ਕੈਮਰਾ, ਮਰਵਾ ਦਈਏ ਝਾਤੀ।
ਲਓ ਵੀ ਮਿੱਤਰੋ, ਕਰ ਲਓ ਚੈੱਕ ਕਬੂਤਰਾਂ ਦੀ ਖੜਾਨ ਦੇਖ ਲਓ, ਕਬੂਤਰ ਦੇਖ ਲਓ ਬਾਈ, ਠੀਕ ਹੈ ਨਾ ਬਾਈ। ਇੱਕ ਤੋਂ ਇੱਕ ਚੜ੍ਹਦਾ ਕਬੂਤਰ ਅੱਜ ਜਿਹੜਾ ਤੁਹਾਨੂੰ ਦਿਖਾਉਣੇ ਆ ਬਾਈ। ਇਹ ਤਿੰਨੇ ਬਾਈ ਨਰ ਆ ਗਏ ਸਰਦਈ ਢਾਂਗੇ ਦੇ ਆ ਬਾਈ, ਤੇ ਬਾਕੀ ਤੁਹਾਨੂੰ ਵਿਖਾਈ ਜਾਣੇ ਹੈਗੇ। ਕਬੂਤਰ ਆਪਣੇ ਕੋਲ ਕਾਫੀ ਆਏ ਹੋਏ ਨੇ ਅੱਜ। ਲਓ ਬਾਈ ਜੀ, ਆ ਗਈ ਮਾਦੀ, ਇਹ ਮਦੀਨਾ ਬਾਈ, ਇਹ ਵੀ ਸਰਦਈ ਢਾਂਗੇ ਦੀ ਆ ਬਾਈ, ਠੀਕ ਹੈ ਜੀ। ਲਓ ਜੀ, ਕਾਲੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਠੀਕ ਹੈ ਬਾਈ ਜੀ। ਕਰ ਲਓ ਬਾਈ ਫਰਾਂ ਦਾ ਸ਼ੌਂਕ। ਇਹ ਇੰਨਾ ਇੰਨਾ ਰੰਗ ਬਾਈ ਪਤਾ ਕਾਹਤੋਂ ਲਾਇਆ ਹੈਗਾ? ਇਹ ਜ਼ਿਆਦਾ ਤਾਂ ਧੁੱਸਦੀ ਤਾਂ ਲੱਗਿਆ ਬਾਈ ਇੰਨਾ ਇੰਨਾ ਰੰਗ। ਆ ਦੇਖੋ, ਇਹ ਰੱਬ 'ਚ ਬਾਈ ਧੁੱਸਦੀ ਸੀ ਬਾਈ। ਉੱਡਣ ਦੀ ਫੁੱਲ ਗਰੰਟੀ ਹੈ ਬਾਈ ਇਹਨਾਂ ਦੀ, ਉੱਡਣਗੇ ਹੀ ਉੱਡਣਗੇ। ਲਓ ਜੀ ਬਾਈ, ਕਰ ਲਓ ਸ਼ੌਂਕ, ਠੀਕ ਹੈ ਬਾਈ ਜੀ। ਇਹ ਰੰਗ ਵੀ ਤਾਂ ਹੀ ਲੱਗਿਆ ਹੈਗਾ ਜੇ ਇੰਨੇ ਉੱਡਦੇ ਹੈਗੇ, ਠੀਕ ਹੈ ਬਾਈ ਜੀ। ਤੇ ਸ਼ਾਹ ਕੀ ਕਬੂਤਰੀ ਹੈ ਬਾਈ ਇਹ ਮਦੀਨੇ। ਆਹ ਕਰ ਲਓ ਬਾਈ ਪੰਜੀਆਂ ਦਾ ਸ਼ੌਂਕ ਮੇਰਾ ਵੀਰ, ਪੰਜੀਆਂ ਦਾ ਸ਼ੌਂਕ ਤੁਹਾਨੂੰ ਕਰਕੇ ਦਿਖਾਉਣਾ। ਇਹ ਕੱਦ ਦੀ ਛੋਟੀ ਹੈ ਬਾਈ ਕਬੂਤਰੀ, ਇਹ ਕੱਦ ਦੀ ਥੋੜੀ ਛੋਟੀ ਹੈਗੀ, ਤੁਹਾਨੂੰ ਇਹ ਵੀ ਛੱਡ ਕੇ ਦਿਖਾਉਣਾ ਬਾਈ। ਲਿਆ ਵੀ ਮਿੱਤਰਾ, ਮਰਵਾ ਦਈਏ ਕੈਮਰਾ। ਅੱਜ ਤੁਹਾਨੂੰ ਕੱਲੇ ਕੱਲੇ ਕਬੂਤਰ ਦਾ ਸ਼ੌਂਕ ਕਰਾਉਣਾ ਬਾਈ। ਦੇਖੋ ਬਾਈ ਕਬੂਤਰੀ ਦੇਖੋ ਤੁਸੀਂ, ਕਰਦੀ ਨਾ ਦੀਦੀ ਨਾ, ਕੋਈ ਐਂ ਨਹੀਂ ਹੈਗਾ ਵੀ ਊਂ ਹੈਗਾ, ਪਤਾ ਲੱਗਦਾ ਨਾ ਵੀ ਕੋਈ ਚੀਜ਼ ਹੈਗੀ ਹੈ। ਸਰਦਈ ਢਾਂਗੇ ਦੀ ਆ ਬਾਈ ਇਹ ਵੀ, ਠੀਕ ਹੈ ਬਾਈ ਜੀ। ਉੱਡਣਗੇ ਹੀ ਉੱਡਣਗੇ, ਤੁਸੀਂ ਅਗਲੇ ਸਾਲ ਕੱਢ ਕੇ ਉਡਾ ਸਕਦੇ ਹੋ ਇਹਨਾਂ ਨੂੰ ਬਾਈ, ਠੀਕ ਹੈ ਬਾਈ ਜੀ। ਹੋਰ ਦਿਖਾਉਣੇ ਬਾਈ ਤੁਹਾਨੂੰ, ਫੜੀ ਬਾਈ ਕੈਮਰਾ। ਲਓ ਜੀ, ਆ ਗਿਆ ਬਾਈ ਨਰ। ਇਹ ਵੀ ਛੋਟੇ ਕੱਦ ਦੀ ਲੱਗਦਾ ਮੈਨੂੰ, ਹਾਂ ਇਹ ਵੀ ਛੋਟੇ ਕੱਦ ਦਾ ਬਾਈ, ਸਰਦਈ ਢਾਂਗੇ ਦਾ ਬਾਈ। ਉੱਡਣੇ ਉੱਡਣਗੇ ਉੱਡਣਗੇ ਬਾਈ। ਤਿੰਨ ਸੌ ਦਾ ਇੱਕ ਹੈ ਬਾਈ, ਛੇ ਸੌ ਦੇ ਦੋ ਹੈ। ਦੇਖੋ ਕਾਲੀ ਅੱਖਾਂ, ਚਿੱਟੀ ਨੋਕ ਆ ਬਾਈ, ਕਾਲੀ ਅੱਖਾਂ, ਚਿੱਟੀ ਨੋਕ, ਸਾਫ ਚਿੱਟਾ ਬਾਈ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ, ਫਰਾਂ ਦਾ ਸ਼ੌਂਕ ਕਰ ਲਓ ਬਾਈ। ਇਹ ਬਾਕੀ ਤੁਸੀਂ ਜਾਣਕਾਰ ਹੋਵੋਗੇ, ਜਿਹਦੀ ਆਹ ਲਾਸਟ ਕੰਨੀ ਵੱਡੀ ਹੁੰਦੀ ਹੈ ਨਾ, ਇਹ ਆਹ ਲਾਸਟ ਕੰਨੀ ਦੇਖੋ ਜਾਂਦੀ ਹੈ ਨਾ ਬਾਹਰ, ਇਹ ਆਹ ਕੰਨੀ ਜਾਂਦੀ ਹੈ ਨਾ ਬਾਹਰ ਦੂਏ ਪਰਾਂ ਨੂੰ, ਤਾਂ ਸਮਝ ਲਓ ਕਬੂਤਰ ਪਿਓਰਟੀ 'ਚ ਹੁੰਦੇ ਨੇ ਉਹ। ਇਹ ਆਹ ਕਰ ਲਓ ਚੈੱਕ ਬਾਈ, ਠੀਕ ਹੈ ਨਾ। ਇਹ ਜਿਹਦੀ ਲਾਸਟ ਕੰਨੀ ਬਾਹਰ ਜਾਂਦੀ ਹੋਵੇ, ਉਹ ਕੰਨੀ ਛੋਟੀ ਹੁੰਦੀ ਹੈ, ਲਾਸਟ ਕੰਨੀ ਬਾਹਰ ਜਾਂਦੀ ਹੋਵੇ, ਜਾਂ ਮੰਨ ਕੇ ਚਲੋ ਤਿੰਨੇ ਕੰਨੀਆਂ ਲਾਸਟ ਵਾਲੀਆਂ ਇੱਕ ਸਾਰ ਨੇ, ਤਾਂ ਉਹ ਕਬੂਤਰ ਪਿਓਰਟੀ ਦੀ ਗਰੰਟੀ ਹੁੰਦੀ ਹੈ ਬਾਈ। ਆਹ ਦੇਖੋ ਇੱਧਰ ਤੇ ਆਹ ਦੇਖੋ ਬਾਈ ਕਿੰਨੀ ਵਾਰ ਹੈ ਕੰਨੀ, ਚੈੱਕ ਕਰ ਲਓ ਕਿੰਨੀ ਵਾਰ ਹੈ ਬਾਈ। ਠੀਕ ਹੈ ਬਾਈ ਜੀ, ਆਹ ਚੈੱਕ ਕਰ ਲਓ ਤੁਸੀਂ, ਇਹ ਕਿੰਨੀ ਬਾਹਰ ਹੈ ਬਾਈ। ਤੇ ਇਧਰੋਂ ਵੀ ਬਾਹਰ ਹੈ ਬਾਈ। ਦੇਖੋ ਕਬੂਤਰ ਦੀ ਪਿਓਰਟੀ ਦੀ ਗਰੰਟੀ ਹੈ ਬਾਈ, ਫੁੱਲ ਚੰਗਾ ਕਬੂਤਰ ਹੈਗਾ, ਸਰਦਈ ਢਾਂਗੇ ਦੇ ਬਾਈ ਇਹ। ਠੀਕ ਹੈ ਬਾਈ ਜੀ, ਇਹ ਐਤਕੀ ਰਹੇ ਹੋਏ ਨੇ ਬਾਈ ਕਬੂਤਰ। ਤੇ ਲਿਆ ਵੀ ਕੈਮਰਾ ਝਾਤੀ ਮਰਵਾ ਦੀ ਇਹਦੀ ਵੀ। ਲਓ ਬਾਈ ਜੀ, ਦੇਖੋ ਤੁਸੀਂ ਆਹ ਕਬੂਤਰ ਵੀ ਚੈੱਕ ਕਰੋ ਬਾਈ। ਠੀਕ ਹੈ ਜੀ ਬਾਈ, ਦੇਖ ਲਓ ਤੁਸੀਂ, ਕਾਲੀਆਂ ਅੱਖਾਂ ਨੇ ਬਾਈ। ਲਓ ਜੀ, ਕਰ ਲਓ ਸ਼ੌਂਕ। ਪੰਜੇ ਦੇਖ ਲਓ ਬਾਈ ਇਹਦੇ, ਹੈਗੇ ਨਾ ਗੂੜੇ ਪੰਜੇ ਬਾਈ ਜਮਾ। ਇਹ ਲਓ ਜੀ ਬਾਈ, ਕਰ ਲਓ ਸ਼ੌਂਕ ਪੰਜਿਆਂ ਦਾ ਵੀ, ਹੈਗੇ ਨਾ ਬਾਈ। ਕੋਈ ਲੱਲੂ ਪੰਜੂ ਕਬੂਤਰ ਨਹੀਂ ਹੈਗਾ ਬਾਈ, ਚੰਗੇ ਕਬੂਤਰ ਆ ਬਾਈ, ਸਰਦਈ ਢਾਂਗੇ ਦੇ ਬਾਈ, ਐਤਕੀ ਰਹੇ ਹੋਏ ਆ ਬਾਈ ਇਹ। ਅਗਲੇ ਸਾਲ ਤੁਸੀਂ ਕੱਢ ਕੇ ਉਡਾ ਵੀ ਨਹੀਂ ਸਕਦੇ ਬਾਈ ਇਹਨਾਂ ਨੂੰ। ਤਿੰਨ ਸੌ ਦਾ ਕਬੂਤਰ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ ਬਾਈ, ਤਿੰਨ ਤਿੰਨ ਸੌ ਦਾ ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ ਬਾਈ। ਠੀਕ ਹੈ ਨਾ ਬਾਈ? ਪਾਣੀ ਬਾਈ। ਲੈ ਵੀ ਮਿੱਤਰੋ, ਹੋਰ ਦਿਖਾਉਣਾ ਤੁਹਾਨੂੰ। ਤੇ ਆ ਆ ਗਿਆ ਕਾਲਾ ਚੀਨਾ ਪੱਠਾ ਬਾਈ। ਠੀਕ ਆ ਬਾਈ, ਆ ਵੀ ਚੈੱਕ ਕਰ ਲਓ, ਦੇਖੋ ਇਹ ਬਾਈ ਸਰਦਈ ਢਾਂਗੇ ਦਾ ਬਾਈ, ਇਹ ਪੱਠਾ ਬਾਈ। ਠੀਕ ਹੈ ਜੀ, ਕਾਲਾ ਚੀਨਾ ਬਾਈ ਇਹ। ਇਹ ਲਓ ਜੀ, ਆ ਦੇਖੋ ਇਹ ਝਾੜ ਝਾੜ ਚ ਆਇਆ ਬਾਈ ਇਹ। ਠੀਕ ਹੈ ਜੀ, ਤਿੰਨ ਸੌ ਦੀ ਕੋਈ ਏਡੀ ਗੱਲ ਨਹੀਂ ਹੁੰਦੀ, ਕਬੂਤਰ ਚੰਗੇ ਆ ਬਾਈ ਸਾਰੀ, ਇੱਕ ਤੋਂ ਇੱਕ ਕਬੂਤਰ ਆ ਬਾਈ। ਛੇ ਸੌ ਦਾ ਜੋੜਾ, ਤਿੰਨ ਸੌ ਦਾ ਇੱਕ ਆ ਬਾਈ। ਠੀਕ ਹੈ ਜੀ ਬਾਈ, ਲਓ ਜੀ ਕਰ ਲਓ ਪੰਜੇ ਦਾ ਸ਼ੌਂਕ ਬਾਈ। ਠੀਕ ਹੈ ਜੀ ਬਾਈ, ਕਾਲਾ ਚੀਨਾ ਬਾਈ। ਇਹ ਲਿਆ ਬਾਈ, ਇਹ ਵੀ ਦਿਖਾ ਦਈਏ ਆਪਾਂ। ਅੱਜ ਸ਼ੌਂਕ ਕਰਾਉਣਾ ਆਪਣਾ ਕੱਲੇ ਕੱਲੇ ਕਬੂਤਰ ਦਾ। ਲਓ ਬਾਈ ਜੀ, ਦੇਖ ਲਓ ਤੁਸੀਂ। ਠੀਕ ਹੈ ਜੀ, ਆਹ ਆਹ ਪੱਠਾ ਬਾਈ ਉਹ ਦੇਖ ਲਓ ਤੁਸੀਂ, ਤੁਹਾਨੂੰ ਦੇਖ ਕੇ ਪਤਾ ਲੱਗ ਜੂ ਕੀ ਚੀਜ਼ ਹੈ। ਠੀਕ ਹੈ ਜੀ ਬਾਈ, ਲਓ ਜੀ ਬਾਈ ਕਰ ਲਓ ਚੈੱਕ। ਅੱਜ ਤੁਹਾਨੂੰ ਸਾਰੇ ਕਬੂਤਰ ਚੈੱਕ ਕਰਾਉਣਾ ਕੱਲਾ ਕੱਲਾ ਬਾਈ। ਤੇ ਲਓ ਬਾਈ ਜੀ, ਆਹ ਕਾਲੀ ਚੀਨੀ ਕਬੂਤਰੀ ਆ, ਕਾਲੀਆਂ ਅੱਖਾਂ ਦੀ ਬਾਈ, ਕਾਲੀਆਂ ਅੱਖਾਂ ਨੇ ਬਾਈ, ਕਾਲੀ ਚੀਨੀ ਹੈ। ਠੀਕ ਹੈ ਜੀ ਬਾਈ, ਲਓ ਬਾਈ ਜੀ ਕਰ ਲਓ ਫਰਾਂ ਦਾ ਸ਼ੌਂਕ। ਕਾਲੀ ਚੀਨੀ ਕਾਲੀਆਂ ਅੱਖਾਂ ਦੀ ਆ ਬਾਈ ਇਹ। ਲਓ ਜੀ ਕਰ ਲਓ ਫਰਾਂ ਦਾ ਸ਼ੌਂਕ ਬਾਈ। ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਠੀਕ ਹੈ ਜੀ ਬਾਈ, ਲੈ ਵੀ ਮਿੱਤਰਾ ਝਾਤੀ ਮਰਵਾ ਦੀ ਇਹਦੇ ਕੰਨੀ ਵੀ। ਲਓ ਜੀ, ਆਹ ਕਬੂਤਰੀ ਆ ਬਾਈ ਉਹ ਕਾਲੀ ਚੀਨੀ, ਕਾਲੀਆਂ ਅੱਖਾਂ, ਪੈਰ ਜਿਹਦੇ ਲਾਲ ਜੀ ਠੱਲ ਪਈ ਹੋਈ ਆ ਬਾਈ।
ਲਓ ਜੀ ਬਾਈ, ਕਰ ਲਓ ਚੈੱਕ। ਠੀਕ ਹੈ ਜੀ ਬਾਈ। ਲਓ ਬਾਈ ਜੀ, ਫੜੋ ਕੈਮਰਾ। ਉਦੋਂ ਬਾਅਦ ਆ ਗਿਆ ਬਾਈ ਕਾਲਾ ਚੀਨਾ ਕਬੂਤਰ, ਇਹ ਹੈ ਬਾਈ। ਲਓ ਜੀ ਬਾਈ, ਖੱਟੀਆਂ ਅੱਖਾਂ, ਕਾਲੀ ਨੋਕ ਬਾਈ। ਕਬੂਤਰ ਦੇਖੋ, ਤੁਹਾਨੂੰ ਰੂਹ ਖੁਸ਼ ਹੋ ਜੂ ਤੁਹਾਨੂੰ ਕਬੂਤਰ ਦੇਖ ਕੇ ਬਾਈ। ਤਿੰਨ ਸੌ ਦਾ ਇੱਕ, ਛੇ ਸੌ ਦੇ ਦੋ ਹੈ। ਆਹ ਕਰ ਲਓ, ਖੱਟੀਆਂ ਅੱਖਾਂ, ਜਾਣੀ ਕਿ ਜਰਚੀਆਂ ਅੱਖਾਂ ਕਹਿੰਦੇ ਨੇ ਜਿਹਨੂੰ। ਚਿੱਟੀਆਂ ਨੂੰ ਇਹ ਬਿੱਲੀਆਂ ਕਹਿੰਦੇ ਨੇ, ਕਾਲੀ ਅੱਖਾਂ ਨੂੰ ਮਕੋਈਆਂ ਕਹਿੰਦੇ ਨੇ ਹਰਿਆਣੇ ਵਾਲੇ ਬਾਈ। ਇਹ ਜਰਚੀਆਂ ਅੱਖਾਂ ਨੇ ਬਾਈ, ਕਾਲ ਚੀਨਾ ਬਾਈ। ਲਓ ਜੀ, ਕਰ ਲਓ ਬਾਈ ਫਰਾਂ ਦਾ ਸ਼ੌਂਕ। ਕਬੂਤਰ ਨਹੀਂ ਬੰਗਲਾ ਹੀ ਲੱਗੂ ਇਹ ਉੱਡਦਾ ਬਾਈ। ਠੀਕ ਹੈ ਬਾਈ, ਸਰਦਈ ਢਾਂਗੇ ਦੇ ਨੇ ਇਹ, ਉਡਾਵੇ ਪੂਰੇ ਕਾਇਮ ਨੇ ਬਾਈ, ਸਾਰੇ ਕਬੂਤਰ ਉਡਾਵੇ ਨੇ ਬਾਈ। ਠੀਕ ਹੈ, ਜੇ ਕਿਸੇ ਨੇ ਲੈਣੇ ਨੇ ਇਕੱਠੇ ਵੀ ਲੈ ਸਕਦਾ ਬਾਈ, ਤਾਂ ਕਿ ਖੇਡ ਪਾਣੀ ਬਣ ਜਾਂਦਾ ਅਗਲੇ ਦਾ। ਲਓ ਬਾਈ ਜੀ, ਕਰ ਲਓ ਸ਼ੌਂਕ, ਖੇਡ ਪਾਣੀ ਬਣ ਜਾਂਦਾ ਬਾਈ। ਇਕੱਠੇ ਕਬੂਤਰ ਲੈ ਨੇ, ਇਕੱਠੇ ਲੈ ਜਾਓ ਬਾਈ। ਠੀਕ ਹੈ ਬਾਈ ਜੀ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ। ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ। ਠੀਕ ਹੈ ਬਾਈ ਜੀ, ਪੰਜਿਆਂ ਦਾ ਸ਼ੌਂਕ। ਤੇ ਹੁਣ ਮੈਂ ਤੁਹਾਨੂੰ ਛੱਡ ਕੇ ਦਿਖਾਉਣਾ ਬਾਈ। ਇਹ ਲਓ ਬਾਈ ਜੀ, ਲਿਆ ਬਾਈ ਕਬੂਤਰ ਦੇਖੋ ਬਾਈ ਤੁਸੀਂ। ਆਹ ਦੀ ਬਾਈ ਉਹ ਕਬੂਤਰ ਕਾਲਾ ਚੀਨਾ, ਕੱਦ ਦੇਖੋ ਤੁਸੀਂ ਕਬੂਤਰ ਦਾ, ਹੈਗਾ ਨਾ ਕੋਈ ਚੀਜ਼। ਕਾਲਾ ਚੀਨਾ ਬਾਈ, ਖੱਟੀਆਂ ਅੱਖਾਂ ਨੇ ਬਾਈ। ਦੇਖੋ ਤੁਸੀਂ ਕੱਦ ਦੇਖੋ ਮੇਰਾ ਵੀਰ, ਹੈਗਾ ਨਾ ਕੋਈ ਦੀਂਦਾ ਹੈਗਾ। ਇਹ ਲਓ ਬਾਈ ਜੀ, ਆਹ ਕਬੂਤਰ ਆਪਣੇ ਕੋਲ। ਇਹ ਟੋਟਲ ਹੈਗੇ ਬਾਈ ਦੋ, ਚਾਰ, ਛੇ, ਅੱਠ ਕਬੂਤਰ ਆ ਬਾਈ ਟੋਟਲ। ਸਰਦਈ ਢਾਂਗੇ ਦੇ ਗਏ। ਤਿੰਨ ਸੌ ਦਾ ਇੱਕ ਹੈ ਬਾਈ, ਛੇ ਸੌ ਦੇ ਦੋ ਹੈ ਬਾਈ। ਠੀਕ ਹੈ ਜੀ, ਮਾਰ ਲਓ ਨਿਗਾਹ। ਸਰਦਈ ਢਾਂਗੇ ਦੇ ਉੱਡ ਉੱਡਣਗੇ ਉੱਡਣਗੇ ਬਾਈ। ਇਹ ਪਿਛਲੇ ਸਾਲ ਵਾਲੇ ਨੇ ਬਾਈ ਰੁਕੇ ਹੋਏ ਨੇ। ਆ ਇੱਕ ਪੱਠਾ ਐਤਕੀ ਦਾ ਬਾਈ, ਠੀਕ ਹੈ ਨਾ, ਇਹ ਵੀ ਵਧੀਆ ਉੱਡਦਾ ਹੈ। ਤੇ ਬਾਕੀ ਦੀ ਉਡਾਨ ਹੈਗੀ ਹੈਗੀ ਇੱਕ ਡੇਢ ਵਜੇ ਤੱਕ ਦੀ ਘਰੇ ਆ ਬਾਈ, ਫੁੱਲ ਗਰਮੀ ਚ। ਕੋਈ ਤਿੰਨ ਕਹਦੀ, ਚਾਰ ਕਹਦੀ, ਉਹ ਨਹੀਂ ਆਪਾਂ ਕਹਿੰਦੇ। ਅਗਲੇ ਨੇ ਵੱਧ ਜ਼ਰੂਰ ਦੱਸੀ ਆ, ਪਰ ਆਪਾਂ ਨਹੀਂ ਦੱਸਦੇ। ਠੀਕ ਹੈ ਨਾ ਬਾਈ। ਤੇ ਬਾਕੀ ਕਬੂਤਰ ਦੇਖੋ, ਕਬੂਤਰ ਦੇਖ ਕੇ ਤੁਹਾਨੂੰ ਆਪੇ ਪਤਾ ਲੱਗ ਜੂ ਬਾਈ, ਕਿਉਂਕਿ ਕੱਲਾ ਕੱਲਾ ਕਬੂਤਰ ਦੇਖੋ ਬਾਈ, ਤੁਸੀਂ ਆਪ ਹੀ ਪਤਾ ਲੱਗ ਜੂ ਬਾਈ ਤੁਹਾਨੂੰ ਵੀ ਹਾਂ ਕੋਈ ਚੀਜ਼ ਹੈਗੀ ਆ ਬਾਈ। ਠੀਕ ਹੈ ਨਾ, ਆਹ ਕਰੋ ਚੈੱਕ ਬਾਈ। ਬਾਕੀ ਬਾਈ ਚੈਨਲ ਨੂੰ ਕਰ ਲਿਓ ਬਾਈ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਬਾਈ। ਤੇ ਚੈ- ਮੇਰਾ ਨੰਬਰ ਹੈਗਾ ਬਾਈ ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ, ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਹੈ ਬਾਈ। ਤੇ ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੋੜ ਵਾਲੀਆਂ ਮੋੜਾਂ ਨੇ ਬਾਈ ਆਪਣੇ। ਠੀਕ ਹੈ ਬਾਈ, ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ, ਨੇੜੇ ਆਪਣੇ ਜਿਉਣੇ ਮੋੜ ਵਾਲੀਆਂ ਮੋੜਾਂ ਨੇ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।